ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਮੰਗਾਇਆ ਸੀ ਸੌਦਾ, ਤੇ ਹੁਣ ਆਪਾਂ ਪਹਿਲਾਂ ਸੌਦਾ ਨਾ ਪੀਪੀਆਂ ਦੇ ਵਿੱਚ ਕੱਢ ਲਾਂਗੇ ਜੀ, ਤੇ ਫਿਰ ਪਾਵਾਂਗੇ ਜੀ ਡੱਬਿਆਂ ਦੇ ਵਿੱਚ। ਇਹ ਮੇਰੇ ਕੋਲ ਟਾਈਮ ਨਹੀਂ ਬਿਲਕੁਲ ਵੀ, ਮੇਰੇ ਮੈਂ ਲੈਣ ਜਾਣਾ ਦਵਾਈ। ਮੈਂ ਕਿਹਾ ਚਲੋ ਆਪਾਂ ਪਹਿਲਾਂ ਸੌਦਾ ਕੱਢ ਦਿੰਦੇ ਹਾਂ ਜੀ। ਤੇ ਆਪਣਾ ਚਾਹ ਪੱਤੀ, ਸੌਂਫ ਤੇ ਬੇਸਣ, ਜੀਰਾ, ਦੇਗੀ ਮਿਰਚ, ਦਾਲਾਂ, ਫਿਰ ਆਪਾਂ ਡੱਬਿਆਂ 'ਚ ਪਾ ਦਾਂਗੇ ਜੀ। ਹੁਣ ਆਪਾਂ ਸਾਰਾ ਕੱਢ ਦਈਏ, ਠੀਕ ਹੈ ਜੀ। ਤੇ ਆਪਣੀਆਂ ਮੱਛਰਾਂ ਵਾਲੀਆਂ ਧੂਫਾਂ ਤੇ ਸ਼ੈਂਪੂ, ਕੋਲਗੇਟ ਬਾਬਾ ਡਾਬਰ ਦਾ, ਤੇ ਇਹ ਬੜੀਆਂ, ਇਹ ਆਪਣੀ ਬੋਤਲ ਸਰੋਂ ਦੇ ਤੇਲ ਦੀ, ਤੇ ਇਹ ਆਪਣਾ ਹੋ ਗਿਆ ਸਿਰਕਾ ਜੀ, ਠੀਕ ਹੈ ਜੀ। ਇਹ ਹੋ ਗਏ ਰਾਜਮਾ, ਤੇ ਇਹ ਹੋ ਗਈ ਆਪਣੀ ਦਾਲ, ਉਹ ਵੀ ਦਾਲ ਜੀ, ਤੇ ਇਹ ਵੀ ਦਾਲ, ਤੇ ਇਹ ਧਨੀਆ ਸੀ। ਦੋ ਮੰਗਾਏ ਸੀ ਆਪਾਂ ਕੋਲਗੇਟ, ਤੇ ਐਂ ਲੱਗ ਜਾਂਦੇ ਆ ਜੀ। ਤੇ ਆਹ ਹਾਰਪਿਕ, ਹਲਦੀ ਤੇ ਇਲਾਇਚੀਆਂ, ਇਲਾਇਚੀਆਂ ਤਾਂ ਬਹੁਤ ਜ਼ਿਆਦਾ ਮਹਿੰਗੀਆਂ। ਇਹ ਆਪਣੀ ਸਾਬਣ ਨਹਾਉਣੇ ਵਾਲੀ, ਕਾਲੇ ਛੋਲੇ, ਫੁੱਫੇ ਦਾ ਤੇਲ, ਉੜਦਾਂ ਦੀ ਦਾਲ, ਗਰਮ ਮਸਾਲਾ। ਇਹ ਆਪਾਂ ਨਾ ਅਲੱਗ ਪਾਵਾਂਗੇ ਜੀ, ਇਹਨਾਂ ਵਿੱਚ ਮੁਸ਼ਕ ਬੜਾ ਜਾਂਦੀ ਸਾਬਣਾਂ 'ਚ। ਤੇ ਆਹ ਆਪਣੇ ਭਾਂਡੇ ਧੋਣ ਵਾਲੀ ਸਾਬਣ ਆ ਜੀ। ਇਹ ਆਪਣਾ ਨਮਕ, ਇਹ ਚੀਨੀ ਤੇ ਗੁੜ। ਦੂਸਰੀ ਪੀਪੀ ਲਿਆਓ ਜੀ ਸਾਰੀ, ਇਹਦੇ ਵਿੱਚ ਸਾਬਣ ਤੇ ਉਹ ਪਾਉਣਾ। ਇਹ ਆਪਣਾ ਥੈਲਾ ਚੌਲਾਂ ਵਾਲਾ ਹੋ ਗਿਆ। ਇੱਧਰ ਆਪਣੀ ਚੀਨੀ ਤੇ ਥੋੜ੍ਹੇ ਜਿਹੇ ਚੌਲ ਸੀ ਪਹਿਲਾਂ ਵਾਲੇ, ਉਹ ਹੋ ਗਏ ਜੀ। ਤੇ ਇੱਧਰ ਆਪਾਂ ਦਾਲਾਂ ਤੇ ਜਿਹੜੀਆਂ ਆਪਣੇ ਗੁੜ, ਚਾਹ ਪੱਤੀ ਉਹ ਰੱਖਤਾ ਜੀ। ਤੇ ਇੱਧਰ ਆਪਣੇ ਐਲੋਲੈਟ, ਸਰਫ ਤੇ ਸਾਬਣਾਂ, ਭਾਂਡੇ ਧੋਣ ਵਾਲੀਆਂ ਸਾਬਣਾਂ, ਨਹਾਉਣੇ ਵਾਲੀਆਂ, ਕੱਪੜੇ ਧੋਣੇ ਵਾਲੀਆਂ ਸਰਫ ਉਹ ਪਾਤਾ ਜੀ। ਠੀਕ ਹੈ ਜੀ। ਹੁਣ ਆਪਾਂ ਪੀਪੀਆਂ ਦੇ ਲਾ ਦਿੰਦੇ ਹਾਂ ਢੱਕਣ। ਤੇ ਚੌਲਾਂ ਵਾਸਤੇ ਨਾ ਆਪਾਂ ਚੌਲਾਂ ਵਾਸਤੇ ਆਪਾਂ ਲਿਆਵਾਂਗੇ, ਚੌਲਾਂ ਵਾਸਤੇ ਲਿਆਵਾਂਗੇ ਆਪਾਂ ਪੀਪੀ ਜੀ। ਆਪਾਂ ਹੋਰ ਅਲੱਗ ਇਹਦੇ ਵਿੱਚ ਆਇਆ ਨਹੀਂ ਹੈਗਾ। ਚੀਨੀ ਤੇ ਚੌਲ ਜਿਹੜੇ ਪਹਿਲਾਂ ਵਾਲੇ ਸੀ ਉਹ ਰੱਖਤੇ, ਠੀਕ ਹੈ ਜੀ। ਤੇ ਲਓ ਜੀ, ਲਓ ਜੀ, ਦਵਾਈ ਲੈ ਕੇ ਆਪਾਂ ਆ ਗਏ ਸੀ ਤੇ ਡਾਕਟਰ ਨੇ ਥੋੜੀ ਜਿਹੀ ਨਸ ਦਬਦੀ ਦੱਸੀ ਹੈ ਵੀ ਨਸ ਦਬ ਰਹੀ ਹੈ ਲੱਤ ਵਾਲੀ। ਤੇ ਹੁਣ ਆਪਾਂ ਸਬਜ਼ੀ ਕੱਟਾਂਗੇ ਜੀ, ਸ਼ਾਮ ਦਾ ਟਾਈਮ ਹੋ ਗਿਆ ਜੀ। ਕੱਪੜੇ ਆਪਣੇ ਧੋਏ ਨਹੀਂ ਸੀ ਜੀ ਅੱਜ। ਤੇ ਦਵਾਈ ਕਹਿੰਦੇ ਖਾਣੀ ਪਵੇਗੀ। ਹੁਣ ਦੀਦੀ ਨੂੰ ਦੇ ਦਈਏ ਆਪਾਂ ਆਲੂ, ਕੱਟ ਲਏਗੀ। ਤੇ ਮਟਰ ਆਪਣੇ ਕੱਢੇ ਪਏ ਆ ਜੀ, ਠੀਕ ਹੈ ਜੀ। ਤੇ ਆਲੂ ਨਾ ਗੋਲੀ ਆਲੂ ਆ ਜਮੀ ਬਰੀਕ ਬਰੀਕ। ਤੇ ਲਓ ਜੀ, ਸਬਜ਼ੀ ਆਪਾਂ ਦੀਦੀ ਨੂੰ ਫੜਾ ਦਈਏ। ਥੋੜਾ ਜਿਹਾ ਦੇ ਦਿੰਦੇ ਆਪਾਂ ਅਦਰਕ, ਮਿਰਚਾਂ ਜੀ। ਮਟਰ ਆਪਣੇ ਪਾ ਕੱਢੇ ਪਏ ਆ, ਇੱਥੇ ਰੱਖ ਦਿੰਦੇ ਹਾਂ, ਬਾਅਦ ਵਿੱਚ ਰੱਖ ਲਾਂਗੇ ਫਰਿੱਜ 'ਚ। ਜਿੰਨੇ ਚਿਰ ਦੀਦੀ ਸਬਜ਼ੀ ਕੱਟਦੀ ਆ, ਓਨੇ ਚਿਰ 'ਚ ਆਪਾਂ ਗੁੰਨ ਲਈਏ ਆਟਾ ਜੀ। ਤੇ ਡਾਕਟਰ ਨੇ ਕਿਹਾ ਦਾਲਾਂ ਨਹੀਂ ਖਾਣੀਆਂ, ਆਲੂ ਨਹੀਂ ਖਾਣੇ, ਖਾਏ ਬਿਨਾਂ ਸਰਦਾ ਨਹੀਂ ਜੀ, ਤੇ ਹਰੀਆਂ ਸਬਜ਼ੀਆਂ ਖਾਣੀਆਂ ਜੀ ਕਹਿੰਦੇ। ਤੇ ਹੁਣ ਆਪਾਂ ਨੂੰ ਹਨਾ ਦਾਲ ਸਬਜ਼ੀ ਤਾਂ ਮਜਬੂਰੀ 'ਚ ਛੱਡਣੀ ਪਵੇਗੀ ਜੀ, ਤੇ ਸਬਜ਼ੀਆਂ ਖਾਣੀਆਂ ਪੈਣਗੀਆਂ। ਦਾਲਾਂ ਕਹਿੰਦੇ ਬਿਲਕੁਲ ਵੀ ਨਹੀਂ ਖਾਣੀਆਂ ਸੁੱਕੀਆਂ, ਤੇ ਆਲੂ ਬਿਲਕੁਲ ਵੀ ਨਹੀਂ ਖਾਣੇ। ਤੇ ਬਹੁਤ ਜ਼ਿਆਦਾ ਇਸ ਤਰ੍ਹਾਂ ਨਾ ਆਟਾ ਵੀ ਨਹੀਂ ਗੁੰਨਿਆ ਜਾਂਦਾ, ਬਹੁਤ ਜ਼ਿਆਦਾ ਦਰਦ ਹੁੰਦਾ ਜੀ। ਪਹਿਲਾਂ ਸਿਰ ਨੇ ਜ਼ਿਆਦਾ ਤੰਗ ਕਰਕੇ ਰੱਖਿਆ, ਹੁਣ ਕਮਰ ਗੈਲ ਬਿਲਕੁਲ ਵੀ ਨਹੀਂ ਨਾ ਕੰਮ ਹੁੰਦਾ। ਤੇ ਲੇਡੀਜ਼ ਦਾ ਤਾਂ ਕੰਮ ਹੁੰਦਾ ਜੀ ਸਾਰਾ ਹੈ ਨਾ, ਝਾੜੂ ਪੋਚੇ ਦਾ, ਝੁੱਕ ਕੇ ਕੰਮ ਕਰਨਾ। ਤੇ ਡਾਕਟਰ ਕਹਿੰਦਾ ਵੀ ਬਹੁਤ ਘੱਟ ਝੁਕਣਾ, ਤੇ ਹੁਣ ਬਸ ਕੰਮ ਕਰੇ ਬਿਨਾਂ ਸਰਦਾ ਨਹੀਂ ਜੀ। ਇਹਨੇ ਦੀਦੀ ਆਟਾ ਗੁੰਨੇਗੀ ਨਾ ਸਬਜ਼ੀ ਕੱਟੇਗੀ, ਆਪਾਂ ਆਟਾ ਗੁੰਨ ਲਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਆਟਾ ਗੁੰਨ ਲਈਏ, ਉਸ ਤੋਂ ਬਾਅਦ ਬਣਾਵਾਂਗੇ ਆਪਾਂ ਸਬਜ਼ੀ ਜੀ। ਹੁਣ ਚਲੋ ਆਟਾ ਗੁੰਨ ਕੇ ਰੱਖ ਲਈਏ, ਹਜੇ ਕੱਪੜੇ ਆਪਣੇ ਪਏ ਆ ਜੀ, ਤੇ ਸਵੇਰੋਂ ਆਪਾਂ ਜਲਦੀ ਜਲਦੀ ਕੱਪੜੇ ਧੋ ਕੇ ਗਏ।
ਇਸ ਤਰ੍ਹਾਂ ਕਰਕੇ ਨਾ ਜੇ ਮੁੱਕੀ ਦਿੰਦੇ ਆ ਤੇ ਲੱਕ 'ਚ ਸਾਰੇ 'ਚ ਦਰਦ ਹੁੰਦਾ ਜੀ, ਤੇ ਇੱਕ ਲੱਤ ਦੁਖਦੀ ਹੈ। ਇੱਕ ਆਪਣਾ ਦਰਦਾਂ ਵਾਸਤੇ ਸਮਾਨ ਵੀ ਤੇਲ ਤੂਲ ਬਣਾਉਣਾ ਜੀ, ਤੇਲ ਬਣਾਵਾਂਗੇ ਆਪਾਂ। ਤੇ ਸੁੱਕੀਆਂ ਜੜੀਆਂ ਬੂਟੀਆਂ ਲਿਆਂਦੀਆਂ, ਤੇ ਉਹ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਜੀ। ਸਵੇਰੇ ਤਾਂ ਆਪਾਂ ਸਬਜ਼ੀ ਤੋਂ ਬਿਨਾਂ ਸਾਰ ਲਿਆ ਸੀ ਜੀ, ਤੇ ਸਬਜ਼ੀ ਆਪਾਂ ਜਿਹੜੀ ਰਾਤ ਵਾਲੀ ਪਈ ਸੀ ਉਹਦੇ ਨਾਲ ਰੋਟੀ ਖਾ ਲਈ ਸੀ ਜੀ। ਆਪਾਂ ਬਣਾਈ ਸੀ ਕੱਲ੍ਹ ਘੀਆ ਦੀ। ਆ ਕੇ ਚਾਹ ਬਣਾਈ ਸੀ ਜੀ, ਹਜੇ ਭਾਂਡੇ ਪਏ ਉਹ ਸਾਫ਼ ਕਰਾਂਗੇ, ਨਾਲੇ ਪਰਾਂਤ ਪਈ ਆ ਧੋਣੇ ਵਾਲੀ, ਉਹ ਧੋ ਦਾਂਗੇ। ਲਓ ਜੀ, ਆਪਾਂ ਇਸੀ ਚ ਆਟਾ ਕੱਢ ਲਾਂਗੇ। ਮਟਰ ਆਪਾਂ ਉਹਦੇ ਵਿੱਚ ਕੱਢਤੇ ਸੀ ਜੀ। ਤੇ ਲਓ ਜੀ ਆਟਾ ਭਾਂਡੇ, ਲਓ ਜੀ ਮੈਂ ਪਰਾਤ ਧੋ ਲਈ ਆਟੇ ਵਾਲੀ। ਨਾਲੇ ਧੋ ਦਾਂਗੇ ਆਪਾਂ ਮਿਰਚਾਂ ਜੀ, ਮਿਰਚਾਂ ਕਰਾਂਗੇ। ਭਾਂਡੇ ਆਪਾਂ ਬਾਅਦ ਵਿੱਚ ਸਾਫ਼ ਕਰਾਂਗੇ ਜੀ, ਮੇਰੀ ਸਬਜ਼ੀ ਲੇਟ ਹੋ ਰਹੀ ਹੈ, ਸਬਜ਼ੀ ਵੀ ਬਣਾਉਣੀ ਆ।
ਪਹਿਲਾਂ ਸਬਜ਼ੀ ਤੜਕ ਲਈਏ, ਭਾਂਡੇ ਆਪਾਂ ਬਾਅਦ ਵਿੱਚ ਸਾਫ਼ ਕਰਾਂਗੇ। ਨਾਲੇ ਕੱਟ ਲਾਂਗੇ ਟਮਾਟਰ। ਤੇ ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।